ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮੀਰ ਕਰਦੇ ਆ ਤੁਸੀਂ ਬਹੁਤ ਹੀ ਵਧੀਆ ਹੋਮ ਹੋਮ ਗੀ ਅੱਜ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਆ ਜਿੰਨਾਂ ਤੇ ਆਪਾਂ ਮਸਲੀਨੀ ਕਢਾਈ ਕੀਤੀ ਆ ਇਹ ਦੇਖੋ ਜੀ ਕਿੰਨੀ ਸੋਹਣੀ ਕਢਾਈ ਹੋਈ ਆ ਸਫਾਈ ਨਾਲ ਹੋਈ ਆ ਪੂਰੀ ਤੇ ਕਲਰ ਕੰਬੀਨੇਸ਼ਨ ਵੀ ਦੇਖੋ ਕਿੰਨਾ ਜਿਆਦਾ ਸੋਹਣਾਗਾ ਇੱਕ ਕਢਾਈ ਆਪਾਂ ਮਸਲੀਨ ਕਾਟਨ ਦੇ ਕੱਪੜੇ ਦੇ ਕੀਤੀ ਆ जी को देखो ती आप फ्रंट से फुल बनाए ने इदा मोरले पले तो कमीज तटाई की है। माफ करना जी वीडियो लेट हो जा कई बार बस टाइम ही इन्ना होंगे नहीं वीडियो बना के वीडियो बनाई भी पई हूँ कई बार है ना ਮਸ ਉਹਦੇ ਵਿੱਚ ਆਡੀਓ ਜਾਨੀ ਕਿ ਆਪਣੀ ਵਾਇਸ ਐਡ ਕਰਨੀ ਹੁੰਦੀ ਆ ਉਹ ਨਹੀਂ ਕੀਤੀ ਜਾਂਦੀ ਇੱਦਾਂ ਹੀ ਟਾਈਮ ਲੰਘ ਜਾਂਦਾ ਹੈਗਾ ਤੇ ਆ ਦੂਸਰਾ ਸੂਟ ਤੁਸੀਂ ਦੇਖੋ ਪ੍ਰਿੰਟਡ ਹੈ ਸੂਟ ਦੇ ਉੱਪਰ ਆਪਾਂ ਕੱਟ ਕਰਕੇ ਕੀਤਾ ਹੈ ਬਾਹਾਂ ਤੇ ਆ ਇਹ ਕੱਟਵਰਕ ਬਾਹਾਂ ਤੇ ਹੈਗੀ ਤੇ ਹੰਡਨ ਉੱਪਰ ਲਈ ਦਾ ਵੀ ਦਿਖਾਉਣੀ ਆ ਚੱਕਾਂ ਤੇ ਦੋਨੋਂ ਸਾਈਡ ਪਿਛਲ ਤੇ ਮੋਹਰਲੇ ਦੋਨਾਂ ਸਾਈਡ ਤੇ ਕੱਟਵਰਕ ਕਰਨਾ ਆ ਦਿਖਾਈ ਚੁ ਇਹ ਵੀ ਵਧੀਆ ਸਫਾਈ ਨਾਲ ਹੋਇਆ ਕੱਟ ਬਾਈਕ ਹਾਂ ਜੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਨ ਦੀ ਵੀ ਨਾ ਭੁੱਲਿਓ ਤੇ ਆਪਣੇ ਸੋਹਣੇ-ਸੁੰਨੇ ਸੂਟ ਤਿਆਰ ਕਰਨ ਲਈ ਤੁਸੀਂ ਮੈਸੇਜ ਕਰ ਸਕਦੇ ਹੋ ਫੋਨ ਨੰਬਰ ਵੀ ਆਪਾਂ ਨਾਲ ਐਡ ਕਰ ਦਿੰਨੇ ਆ ਇਨਸਟਾ आईडी ਵੀ ਐਡ ਕਰ ਦਿੰਨੇ ਆ ਤੁਸੀਂ ਜਿਵੇਂ ਵੀ ਹੋ ਸਕੇ ਐਂਗਲ ਕਰ ਸਕਦੇ ਹੋ ਜੀ ਇਤੇ ਇਹ ਪਿਛੇ ਲੱੱਪ ਲੱਬੀ ਮੂਰਲੇ ਪੱਲੇ ਦੋਨਾਂ ਪੱਲੇ ਹੁੰਦੀ ਹੈ ਕੱਟ ਵਰਕੇ ਹੋਰ ਵੀ ਕੋਈ ਡਾਊਟ ਆ ਤੁਹਾਡਾ ਜਰੂਰ ਕਲੀਅਰ ਕਰ ਲਿਓਆ ਕਰੋ ਬਸ ਵੀਡੀਓ ਆਪਾਂ ਕੋਸ਼ਿਸ਼ ਕਰਿਆ ਕਰਕੇ ਵੀ ਡੇਲੀ ਪਾਇਆ ਕਰੀਏ ਬਸ ਕਈ ਵਾਰ ਟਾਈਮ ਨਹੀਂ ਲੱਗਦਾ ਇਸ ਕਰਕੇ ਵੀਡੀਓ ਜਦੋਂ ਬਣੀਆਂ ਵੀ ਰਹੇ ਜਿਹੜੀਆਂ ਨੇ ਅਪਲੋਡ ਹੁੰਦੀਆਂ ਨਹੀਂ ਨੇ ਹਾਂਜੀ ਇੱਕ ਵਾਰੀ ਫੇਰ ਤੁਹਾਨੂੰ ਆ ਸੂਟ ਦਿਖਾਉਣੀ ਆਪਾਂ ਦੇਖੋ ਜੀ ਇਹ ਆਪਣਾ ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾਇਆ ਸੀ ਉਹ ਹੈ ਓਕੇ ਜਾਨਣਾ ਕਿ ਉਹ ਦੂਸਰਾ ਸੂਟ ਸੀਗਾ ਠੀਕ ਹੈ ਜੀ ਫਿਰ ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ